ਜਲੰਧਰ ਦੇ ਵਿੱਚ ਜਿਹਨੂੰ ਕੇ ਸਪੋਰਟਸ ਕੈਪੀਟਲ ਵੀ ਕਿਹਾ ਜਾਂਦਾ ਹੈ ਅੱਜ ਇਥੋਂ ਬੱਲਾਂ ਜਿਣੀ ਬਣ ਕੇ ਪੂਰੀ ਦੁਨੀਆ ਚ ਹਰ ਘਰ ਗੇਮ ਦੀ ਬੱਲ ਮੰਡੀ ਪਹਿਲੀ ਸ਼ਿਪਮੈਂਟ ਜਿਹੜੀ ਹੈ ਜਿਹੜੀ ਰੱਬ ਦੀ ਬਾਲਸ ਦੀ 25000 ਬੱਲ ਜਿਹੜੀ ਹੈ ਲੰਡਨ ਲਈ ਸ਼ਿਪਮੈਂਟ ਵਾਸਤੇ ਇਥੋਂ ਗਈ ਸੋ ਮੈਂ ਪਹਿਲਾਂ ਵੀ ਇੱਥੇ ਆਇਆ ਸੀ ਉਹ ਉਸ ਵੇਲੇ ਰੱਬੀ ਦਾ ਵਰਲਡ ਕੱਪ ਸੀ ਵਾਸਤੇ ਵਿੱਚ ਉਹ ਬੱਲਾਂ ਵੀ ਇਥੋਂ ਬਣ ਕੇ ਜਾਂਦੀ ਹੈ ਸੋ ਜਲੰਧਰ ਦੀਆਂ ਬਣੀਆਂ ਆ ਬੋਲਾ ਨਾਲ ਰਗਵੀ ਦਾ ਵਰਲਡ ਕੱਪ ਖੇਡਿਆ ਜਾਂਦਾ ਜਲੰਧਰ ਦੇ ਬਣੇ ਬੈਟਸ ਨਾਲ ਕ੍ਰਿਕਟ ਦਾ ਵਰਲਡ ਕੱਪ ਖੇਡਿਆ ਜਾਂਦਾ ਬੋਲਾ ਨਾਲ ਜਲੰਧਰ ਦੀਆਂ ਬਣੀਆਂ ਹੋਈਆਂ ਫੁੱਟਬਾਲਸ ਨਾਲ ਫੀਫਾ ਦਾ ਵਰਲਡ ਕੱਪ ਖੇਡਿਆ ਜਾਂਦਾ ਬੜੀ ਵੱਡੀ ਗੱਲ ਹੈ ਸੋ ਅਸੀਂ ਜਿਸ ਵੇਲੇ ਅਰਵਿੰਦ ਕੇਜਰੀਵਾਲ ਸਾਹਿਬ ਅਸੀਸ ਜਦੋਂ ਇਲੈਕਸ਼ਨ ਕੈਂਪੇਨ ਚੱਲ ਸੀ ਉਸ ਵੇਲੇ ਵੀ ਅਸੀਂ ਕਹਿ ਚੱਕੇ ਕਿ ਇਹਨੂੰ ਇੱਕ ਸਪੋਰਟਸ ਹੱਬ ਦੇ ਤੌਰ ਤੇ ਜਿਹੜਾ ਜਲੰਧਰ ਨੂੰ ਇਸਟੈਬਲਿਸ਼ ਕੀਤਾ ਜਾਊਗਾ ਕਿਉਂਕਿ ਸਪੋਰਟਸ ਇੰਡਸਟਰੀ ਜਿਹੜੀ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਤੇ ਹੈਗੀ ਹੈ ਹਜ਼ਾਰਾਂ ਲੋਕਲ ਮਾਮਾ ਪੈਣਾ ਤੇ ਲੋਕਾਂ ਨੂੰ ਕੰਮ ਮਿਲੇ ਹੋਇਆ ਸੋ ਅੱਜ ਬਲਟਨ ਪਾਰਕ ਦੇ ਵਿੱਚ ਵੀ ਘਟਨਾ ਤੇ ਵੱਡੇ ਨਾਲ ਅਨਾਉਂਸਮੈਂਟਸ ਉੱਥੇ ਵੀ ਹੋਣਗੇ ਸੋ ਸਾਡੀ ਹਾਕੀ ਟੀਮ ਦੇ ਵਿੱਚ ਲਗਭਗ 8 ਪਲੇਅਰ ਜਿਹੜੇ ਨੇ ਉਹ ਜਰੈਂਟਰ ਦੇ ਹੀ ਹਨਮਨਪ੍ਰੀਤ ਸਾਡਾ ਕੈਪਟਨ ਲਾਲੋ ਜੈ ਹਾਰਦਿਕ ਲਾਲੋ ਸ਼ਮਸ਼ੀਰ ਲਾਣੂ ਅਨੰਦ ਜਰਮਨ ਫਰੀ ਤੇ ਸਾਰੇ ਸੰਸਾਰਪੁਰ ਮਠਾਪੁਰ ਬੈਸੇਨ ਸ਼ੂਰਪਿੰਡ ਹੈ ہاکی ਵਾਸਤੇ ਸੋ ਖੁਸ਼ੀ ਗੱਲ ਹੈ ਕਿ ਇਸ ਵਕਤ ਪਹਿਲੀ ਵਾਰ ਹੋਇਆ ਹੈ ਇਸ ਵਕਤ ਭਾਰਤੀ ਕ੍ਰਿਕਟ ਦਾ ਟੀਮ ਦਾ ਕੈਪਟਨ ਹੈ ਸ਼ਮਨ ਗੇਲ ਪੰਜਾਬ ਤੋਂ ਇਸ ਵਕਤ ਭਾਰਤੀ ਜਿਹੜੀ ਮਹਿਲਾ ਕ੍ਰਿਕਟ ਟੀਮ ਹੈ ਹਰਮਨਪ੍ਰੀਤ ਕੌਰ ਉਹ ਮੋਗੇ ਤੋਂ ਪੰਜਾਬ ਤੋਂ ਇਸ ਵਕਤ ਜਿਹੜਾ ਭਾਰਤੀ ਫੁੱਟਬਾਲ ਟੀਮ ਦਾ ਕੈਪਟਨ ਹੈ ਕੋਈ ਪੰਜਾਬ ਤੋਂ ਪਹਿਲੀ ਵਾਰ ਹੈ ਕਿ ਮੇਨ ਤਿੰਨ ਖੇਡਾਂ ਦੇ ਜਿਹੜੇ ਕੈਪਟਨ ਨੇ ਉਹ ਪੰਜਾਬ ਨੂੰ ਰਿਪਰਜ਼ੈਂਟ ਕਰ ਰਹੇ ਪੰਜਾਬ ਖੇਡਾਂ ਉੱਤੇ ਬਹੁਤ ਤਰੱਕੀ ਪਹਿਲਾਂ ਵੀ ਮੱਲਾ ਮਾਰਦਾ ਰਿਹਾ ਮਿਲਖਾ ਸਿੰਘ ਤੋਂ ਲੈ ਕੇ ਦਾਰਾ ਸਿੰਘ ਤੋਂ ਲੈ ਕੇ ਮਸ਼ਹੂਰ ਆ ਸੋ ਆ ਅਸੀਂ ਦੁਬਾਰਾ ਪੰਜਾਬ ਨੂੰ ਇਹਨਾਂ ਖੇਡਾਂ ਵਾਲੇ ਪਾਸੇ ਇੱਕ ਨਵਾਂ ਬਦਲ ਮਜਾਦੇ ਸ਼ੁਰੂ ਕੀਤੇ ਤਾਂ ਕਿ ਡਰੱਗਸ ਜੀ ਉਹ ਜੋ ਵਿਚਦੀ ਫੋਰ ਦਾ ਟਾਈਮ 빙 ਕਲੰਕ ਲੱਗੀ ਸੀ ਉਹ ਮੱਥਾ ਜਿਹੜਾ ਸੀ ਧੋਦਿਆਂਗੇ ਸਾਡੀ ਦ੍ਰਿੜ ਇਰਾਦਾ ਦੀ ਇਹ ਯੁੱਧ ਨਸ਼ਿਆਂ ਪ੍ਰਤੀ ਛੇੜਿਆ ਹੋਇਆ ਚ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ ਤੇ ਮੈਨੂੰ ਉਮੀਦ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਮੈਂ ਵਧਾਈ ਵੀ ਦੇਣੀ ਚਾਹਨਾ ਜਿਹੜੇ ਹਯਾਰਾਂ ਲੋਕਾਂ ਦੇ ਚੁੱਲੇ ਇਹਨਾਂ ਕਰਕੇ ਵੱਧਦੇ ਆ ਸੋ ਅੱਜ ਅਸੀਂ ਇੱਥੇ ਆਏ ਆ ਤੇ ਸ਼ਿਪਮੈਂਟ ਦਾ ਕੰਮ ਵੀ ਦੇਖਿਆ ਕਿ ਕਿਵੇਂ ਕੰਮ ਹੁੰਦਾ ਗਿਲਬਰਟ ਕੰਪਨੀ ਐ ਉਹ ਕੰਪਨੀ ਹੋਰ ਵੀ ਹੁੰਦਾ ਜਿਹੜੀ ਸਪான்ਸਰ ਕਰਦੀ ਆ ਉਸ ਕੱਪ ਨੂੰ ਜਾਂ ਜੋੜਿਆ ਜਿਹੜਾ ਵੀ ਕੋਈ ਈਵੈਂਟ ਹੋ ਰਿਹਾ ਤੇ ਉਹਨਾਂ ਦੇ ਇਥੋਂ ਬਣ ਕੇ ਜਾਂਦਾ ਸਮਾਂ ਸੜ ਲਈ ਖੁਸ਼ੀ ਗੱਲ ਲੰਬੇ ਸਮੇਂ ਤੇ 4-7 ਦੀ ਮੰਗ ਸੀ ਕਿੰਨਾ ਸਮਾਂ ਲੱਗੇਗਾ ਬਣਾ ਲਈ ਕਿੰਨਾ ਉੱਪਰ ਖਤਰ ਹੈ ਦੇਖੋ ਮੈਂ ਤਾਂ ਖੁਦ ਬਹੁਤ ਵੱਡਾ ਸਪੋਰਟਸ ਲਵਰ ਆ ਜਿੰਨਾ ਵੀ ਹੁਣ ਅਪਡੇਟ ਕਰਾਂਗੇ ਉਹ ਫਿਊਚਰ ਵਾਸਤੇ ਕਰਾਂਗੇ ਇਹ ਨਹੀਂ ਹੈਗਾ ਕਿ ਅੱਜ ਬਣਾਤਾ ਪਾਰਕਿੰਗ ਬਣਾਉਣੀ ਭੁੱਲ ਗਏ ਹੈਨਾ ਅੱਜ ਕੁਛ ਐਸਾ ਬਣਾਤਾ ਜਿਕੇ ਕੱਲ ਨੂੰ ਫੇਰ ਐਕਸਟੈਂਸ਼ਨ ਕਰਨੀ ਪੈ ਰਹੀ ਹੈ ਸੋ ਅਗਲੇ 40 ਸਾਲ ਵਾਸਤੇ ਉਹ ਚੀਜ਼ ਕੰਮ ਆਵੇ ਇਨਫਰਾਸਟ੍ਰਕਚਰ ਜਿੰਨਾ ਵੀ ਬਣੂਗਾ ਤੇ ਉਹਦੇ ਵਾਸਤੇ ਪਲਾਨ ਕੀ ਜੀ ਜੀ ਮੈਂ ਮੈਂ ਸਪੋਰਟਸ ਮਿਨਿਸਟਰ ਵੀ ਹਾਂ ਮੇਰੇ ਕੋਲ ਡਿਪਾਰਟਮੈਂਟ ਹੈ ਸੋ ਅਸੀਂ ਉਹਦੇ ਵਾਸਤੇ ਵੀ ਕਿਉਂਕਿ ਇਹ ਵੱਡਾ ਕੰਮ ਹੈ ਸੀ ਪਰਵੇਂਕਮ ਦੇ ਨਾਲ ਸੀ ਇੰਟਰਚੇਂਜ ਐਂਡ ਬਰਵਿੰਗਮ ਵਿੱਚ ਦੋ ਦੋ 올림픽 ਹੋ ਚੁੱਕੇ ਹਨ ਕੋਲੇ ਦੋਨੋਂ ਕੋਲੇ ਐਕਸਪੀਰੀਅੰਸ ਹੈ ਸੋ ਬਰਵਿੰਗਮ ਜੀ ਯੂਨੀਵਰਸਿਟੀ ਕਿ ਅਸੀਂ ਕਿਸ ਤਰ੍ਹਾਂ ਇਸ ਸਪੋਰਟਸ ਇਨਫਰਾਸਟ੍ਰਕਚਰ ਨੂੰ ਡਵੈਲਪਮੈਂਟ ਕਰ ਸਕਦੇ ਐ ਐਨਆਈਏ ਹੈਗਾ ਪਟਿਆਲੇ ਪਰ ਉਹ ਉਸ ਲੈਵਲ ਦਾ ਬੈਂਗਲੌਰ ਹੈਗਾ ਪਰ ਜਿਸ ਲੈਵਲ ਦਾ ਅਸੀਂ ਇੱਥੇ ਬਣਾਉਣਾ ਚਾਹੁੰਦੇ ਆ ਉਹ ਤਾਂ ਫਿਰ ਮਿਸਾਲ ਦੇ ਲੱਗਣਾ ਚਾਹੀਦਾ ਠੀਕ ਹੈ ਮੈਨੂੰ ਅੱਜ ਯਹਾਂ ਪੇ ਮਾਨ ਸਾਹਿਬ ਕੇ ਸਾਥ ਆ ਕੇ ਬਹੁਤ ਅੱਛਾ ਲਗਾ अभी हम लोगों ने रग्बी की बॉल्स बास्केट बॉल और भी कई तरह की बॉल्स बनते हुए देखी और यहाँ लोकल लेवल की कई सारी माँ बहनों को रोजगार मिला हुआ है अभी आपके सामने हमने एक ट्रक को हरी झंडी दिखाई है जो वर्ल्ड कप जो है रग्बी का इंग्लैंड में जो हो रहा है उसके लिए 25,000 बॉल अभी शिपमेंट गई है उसकी तो वर्ल्ड कप रग्बी में जलंधर में हमारे जलंधर में बनी हुई बॉल्स का इस्तेमाल किया जा रहा है आ, जैसा भी मान साहब ने बताया वर्ल्ड कप क्रिकेट के अंदर यहां पे बने हुए क्रिकेट बैट का इस्तेमाल किया जाता है ये बहुत गर्व की बात है पंजाब के लिए और जलंधर के लिए जलंधर को एक तरह से स्पोर्ट्स कैपिटल मानते हैं हम पूरे देश की तो एक वक्त था जब जलंधर बहुत जलंधर में स्पोर्ट्स का बहुत बड़े स्तर के ऊपर सामान बनता था लेकिन बीच में नशों की वजह से और बीच में जो सरकारें आई उन लोगों की वजह से आ, काफी सारा काम बंद हो गया और काफी सारा काम जो है वो जलंधर से उठ के बाहर चला गया हमारा अब एफर्ट है कल आप लोगों ने देखा होगा जो इंडस्ट्रियल पॉलिसी भी हम लोगों ने ऐलान की है हमारा एफर्ट है कि वो सारी इंडस्ट्री वापस आए और यहाँ जो मौजूद इंडस्ट्री है ये भी आगे बढ़े और आगे फले फूले है, है जी और जिस जी ਆਪਣੇ ਵੱਲੋਂ ਆਪਣੀ ਪਾਰਟ ਸਰਕਾਰ ਦੀਆਂ ਸਵਾ 3 ਸਾਲ ਦੀਆਂ ਪ੍ਰਾਪਤੀਆਂ ਔਰ ਜਿਸ ਤਰੀਕੇ ਨਾਲ ਲੋਕਾਂ ਦਾ ਜੋਸ਼ ਹੈ ਜਿਸ ਤਰੀਕੇ ਨਾਲ ਲੋਕ ਬਾਹਰ ਆ ਰਹੇ ਨੇ ਆਪਣੇ ਆਪ ਅੱਜ ਵੀ ਜਾ ਕੇ ਸ਼ਾਮ ਨੂੰ ਲੁਧਿਆਣੇ ਦੀ ਜਨਸਭਾ ਗਲੀਆਂ ਵਿੱਚ ਵੀ ਜਾ ਰਹੇ ਨੇ ਜਿੱਥੇ ਰੋਡ ਸ਼ੋ ਵੀ ਚੱਲ ਰਹੇ ਨੇ ਔਰ ਡੋਰ ਟੂ ਡੋਰ ਵੀ ਜਾ ਰਹੇ ਸਾਡੀ ਸਾਰੀ ਟੀਮ ਲੱਗੀ ਹੋਈ ਹੈ ਸੋ ਇਟਸ ਅ ਟੀਮ ਐਫਰਟ ਸੋ ਮੈਨੂੰ ਸਾਨੂੰ ਉਮੀਦ ਹੈ ਕਿ ਪਹਿਲਾਂ ਵੀ ਜਮਨੀ ਚੋਲਾ ਕਿ ਹੋਈਆਂ ਚਾਰ ਹੁਣੀ ਹੋ ਕੇ ਆਟੀਆਂ ਉਸ ਤੋਂ ਪਹਿਲਾਂ ਜਲੰਧਰ ਦੀ ਜਿਹੜੀ ਮਹਿੰਦਰਪੱਤ ਜਿਹੜੀ ਜਮਨੀ ਚੋਲਿ ਭਾਰੀ ਗਿਣਤੀ ਨਾਲ ਅਸੀਂ ਜਿੱਥੇ ਲੋਕ ਜਿਹੜੇ ਆ ਉਹ ਸਰਕਾਰ ਦੇ ਕੰਮਾਂ ਤੋਂ ਖੁਸ਼ ਹੈ ਤੇ 19 ਤਰੀਕ ਨੂੰ ਫਤਿਹ ਦੇ ਦਿਨ ਲੋਕਾਂ ਦਾ ਤੇਰਾ ਸਾਥ ਮਿਲ ਰਿਹਾ ਹੈ। ਤੇ ਦੇਖੋ ਜਿਸ ਤਰ੍ਹਾਂ ਅਸੀਂ ਕੋਈ ਦਿਹਾੜੀ ਤੇ ਨਿਲੇ ਹੁੰਦੇ ਬੰਦੇ ਆਪਣੇ ਆਪ ਆਉਣਾ ਲੋਕਾਂ ਦਾ ਲੋਕਲ ਲੋਕਾਂ ਦਾ ਦੁਕਾਨਦਾਰਾਂ ਦਾ ਵਪਾਰੀਆਂ ਦਾ ਕਿਉਂਕਿ ਲੁਧਿਆਣਾ ਬੈਸਟ ਜਿਹੜੀ ਹੈ ਉੱਥੇ ਇੰਡਸਟਰੀ ਵਾਲੇ ਵੀ ਆ ਉੱਥੇ ਮਜ਼ਦੂਰ ਵੀ ਆ ਉੱਥੇ ਹਰ ਇੱਕ ਕਿਸਮ ਦੇ ਲੋਕ ਰਹਿੰਦੇ ਆ ਲੁਧਿਆਣਾ ਕਿਉਂਕਿ ਸੈਂਟਰ ਆ ਪੰਜਾਬ ਦਾ ਸੋ ਸਾਨੂੰ ਜਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਕਿਉਂਕਿ ਅਸੀਂ ਕਾਫੀ ਇਲੈਕਸ਼ਨ ਲੜ ਲੀ ਹੁਣ ਤਾਂ ਅੱਖਾਂ ਦੇਖ ਕੇ ਪਤਾ ਲੱਗ ਜਾਂਦਾ ਸੋ ਸਾਨੂੰ ਉਮੀਦ ਹੈ ਕਿ ਪਾਰੀ ਜਿੱਤ ਹੋਊਗੀ ਮੇਰਾ ਪ੍ਰਸ਼ਨ ਇਹ ਹੈ ਕਿ ਲਗਾਤਾਰ ਤੁਸੀਂ ਕਾਰਵਾਈਆਂ ਪਾ ਰਹੇ ਹੋ ਅੱਗੇ ਵੀ ਕਾਰਵਾਈਆਂ ਹੋਣ ਦੀ ਉਮੀਦ ਹੈ ਬਿਲਕੁਲ ਹੋਊਗਾ ਕੋਈ ਇਹਦੇ ਚ ਕਿਸੇ ਨੂੰ ਅਸੀਂ ਐਜ ਨਹੀਂ ਦੇਣਾ ਕਿ ਕਿਸੇ ਕੋਲ ਕੋਈ ਪਾਵਰਫੁੱਲ ਹੈ ਚਾਹੇ ਉਹ politically powerful ਨਾ ਚਾਹੇ ਉਹ ਕੋਈ ਫਲਾਣਾ ਤਿੰਨ ਕਾ ਉਹਦੀ ਅਜੇ ਨਸ਼ੇ ਨਸ਼ਿਆਂ ਦਾ ਤਸਕਰੀ ਪਲੱਸ ਕਰਾਪਸ਼ਨ ਇਹ ਤਾਂ ਬਿਲਕੁਲ ਜ਼ੀਰੋ ਟੋਲਰੈਂਸ ਹੈ ਆਮ ਆਦਮੀ ਪਾਰਟੀ ਦੀ ਪਹਿਲੇ ਦਿਨ ਤੋਂ ਸਾਡਾ ਰਾਮਲੀਲਾ ਗਰਾਊਂਡ ਚੋਂ ਐਂਟੀ ਕ腐ਪਸ਼ਨ ਮੂਵਮੈਂਟ ਚੋਂ ਪਾਰਟੀ ਨਿਕਲੀ ਹੋਈ ਹੈ ਸੋ ਇਸ ਕਰਕੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਸਬੂਤ ਆ ਜਾਣ ਅਸੀਂ ਕਾਨੂੰਨੀ ਕਾਰਵਾਈ ਜਿਹੜੀ ਹੈ ਕਾਨੂੰਨ ਮੁਤਾਬਕ ਕਰਦੇ ਹਾਂ ਅਸੀਂ ਐ ਨਹੀਂ ਕਹਿੰਦੇ ਕਿ ਅਸੀਂ ਕੋਈ ਨਜਾਇਜ਼ ਆਪ ਕਰਦਾਂਗੇ ਜਾਂ ਬਦਲਾਖੋਰੀ ਐਦਾਂ ਦਾ ਨਹੀਂ ਜਿਸ ਦਿਨ ਸਬੂਤ ਆਗੇ ਉਸ ਦਿਨ ਬੰਦਾ ਬਚੂਗਾ ਨਹੀਂ